ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਲੈ ਕੇ ਆਏ ਆਪਾਂ ਬਹੁਤ ਵਧੀਆ ਘਰੇਲੂ ਨੁਕਤਾ, ਜਿਹੜਾ ਅੱਜ ਦੇ ਸਮੇਂ 'ਚ ਆਪਣੇ ਕੰਮ ਆਊਗਾ। ਪਹਿਲਾਂ ਆਪਾਂ ਜਿਹੜੇ ਨੁਕਤੇ ਲੈ ਕੇ ਆਏ ਆ, ਬਹੁਤ ਲੋਕਾਂ ਨੇ ਅਜ਼ਮਾ ਕੇ ਦੇਖਿਆ, ਕਮੈਂਟ ਵੀ ਕੀਤੇ ਆ, ਤੇ ਅੱਜ ਲੈ ਕੇ ਆਏ ਆਪਾਂ ਇੱਕ ਹੋਰ ਨੁਕਤਾ। ਜਿਵੇਂ ਪਸ਼ੂਆਂ ਨੂੰ ਮੱਖੀਆਂ ਮੱਖ ਬਾਹਲੀ ਖਾਂਦੀ ਹੈਗੀ ਤੇ ਹੁਣ ਮੱਛਰ ਵੀ ਹੋ ਜਾਊਗਾ, ਮੱਛਰ ਤੰਗ ਕਰਿਆ ਕਰੂਗਾ। ਉਹਦੇ ਵਾਸਤੇ ਥੋੜ੍ਹੀ ਜਿਹੀ ਪੈਸਿਆਂ ਦੀ ਚੀਜ਼ ਹੈਗੀ, ਕੋਈ ਬਾਹਲੀ ਮਹਿੰਗੀ ਨਹੀਂ। ਥੋੜ੍ਹਾ ਜਿਹਾ ਦੇਸੀ ਇਲਾਜ ਆ ਬਸ, ਉਹ ਕਰਨਾ ਗਾ, ਨਾ ਮੱਛਰ ਆਵੇ ਨਾ ਮੱਖੀ ਆਵੇ। 100% ਗਰੰਟੀ ਹੈ, ਨਾ ਮੱਛਰ ਨਾ ਮੱਖੀ ਕੋਈ ਵੀ ਨਹੀਂ, ਕੁਛ ਨਹੀਂ ਆਉਂਦਾ ਨੇ, ਪਸ਼ੂ ਐ ਆਰਾਮ ਨਾਲ ਬੈਠ ਜਾਂਦੇ ਆ। ਉਹਦੇ ਵਾਸਤੇ ਆਪਾਂ ਕੀ ਕਰਨਾ ਕਰਨਾ ਹੈ, ਇੱਕ ਸਰ੍ਹੋਂ ਦਾ ਤੇਲ ਲੈਣਾ, ਇੱਕ ਸਰ੍ਹੋਂ ਦਾ ਤੇਲ ਲੈਣਾ, ਇੱਕ ਮੁਗਲ ਆਇਲ ਲੈਣਾ। ਇੱਕ ਬਾਜ਼ਾਰ 'ਚੋਂ ਆਸਾਨੀ ਨਾਲ ਮਿਲ ਜਾਂਦੀ ਆ ਉਹ, ਗੈਂਡਾ ਫਰਨੈਲ ਹੁੰਦੀ ਹੈਗੀ, ਕੱਚ ਦੀ ਸੀਸੀ 'ਚ ਹੁੰਦੀ ਹੈ ਗੈਂਡਾ ਫਰਨੈਲ, ਸਸਤੀ ਹੀ ਹੁੰਦੀ ਆ ਉਹ, 40-50 ਰੁਪਈਆਂ ਦੀ ਸੀਸੀ ਜਿਹੀ ਦੇ ਦਿੰਦੇ, ਬੜੀ ਸਾਰੀ ਬੋਤਲ ਜਿਹੀ। ਤੇ ਮੁਗਲੈਲ ਆਪਣੇ ਘਰਾਂ 'ਚ ਮਿਲ ਹੀ ਜਾਂਦਾ ਗਾ, ਸਰ੍ਹੋਂ ਦਾ ਤੇਲ ਵੀ ਹੁੰਦਾ ਗਾ। ਉਹਨਾਂ ਤਿੰਨਾਂ ਨੂੰ ਮਿਲਾ ਕੇ ਬਰੋਬਰ ਮਾਤਰਾ ਵਿੱਚ ਰਲਾ ਕੇ ਉਹ ਜਿਹੜਾ ਆਪਾਂ ਜਿਹਦੇ ਨਾਲ ਦਵਾਈ ਛਿੜਕਦੇ ਹੁੰਦੇ ਆ, ਪੰਪ ਵਿੱਚ ਪਾ ਲਓ। ਪੰਪ ਵਿੱਚ ਪਾ ਕੇ ਪਸ਼ੂਆਂ ਤੇ ਛਿੜਕ ਦਿਓ ਨਵ੍ਹਾ ਕੇ। ਨਵ੍ਹਾ ਕੇ ਜਦੋਂ ਪੰਪ ਵਿੱਚ ਪਾ ਕੇ ਪਸ਼ੂਆਂ ਤੇ ਛਿੜਕਤੀ, ਛਿੜਕਣ ਤੋਂ ਬਾਅਦ ਤੁਹਾਨੂੰ ਪਤਾ ਲੱਗ ਜੂ ਮੱਖੀਆਂ ਥੱਲੇ ਡਿੱਗਣ ਲੱਗ ਜਾਣਗੀਆਂ, ਨਾ ਮੱਛਰ ਆਵੇ, ਪਸ਼ੂ ਆਰਾਮ ਨਾਲ ਬੈਠ ਜਾਂਦੇ ਆ। ਕੋਈ ਬਾਹਲਾ ਵੱਡਾ ਉਹ ਨਹੀਂ ਹੈਗਾ, ਥੋੜ੍ਹੇ ਜਿਹੇ ਪੈਸਿਆਂ ਦੀ ਚੀਜ਼ ਆ। ਬਸ ਤਿੰਨੇ ਚੀਜ਼ਾਂ ਨੂੰ ਬਰਾਬਰ ਮਾਤਰਾ 'ਚ ਮਿਲਾਉਣਾ। ਕੋਈ ਪਸ਼ੂ ਚੱਟੀ ਜਾਵੇ, ਕੁਛ ਮਰਜ਼ੀ ਕਰੀ ਜਾਵੇ, ਕੋਈ ਉਹਦਾ ਖਤਰਾ ਨਹੀਂ ਗਾ, ਕੋਈ ਸਾਈਡ ਇਫੈਕਟ ਨਹੀਂ, ਕੋਈ ਉਹ ਨਹੀਂ। ਸਗੋਂ ਉਹਨਾਂ ਦੇ ਚਮੜੀ ਵਧੀਆ ਸੋਹਣੀ ਹੋ ਜਾਂਦੀ ਆ, ਜਿਹੜੀ ਐਂ ਖਾਰਸ਼ ਜਿਹੀ ਪਈ ਹੁੰਦੀ ਆ ਉਹ ਵੀ ਠੀਕ ਹੋ ਜਾਂਦੀ ਆ। ਤੇ ਜੂਆਂ ਜਾਂ ਚਿਚੜੀਆਂ ਚੁਚੜੀਆਂ ਉਹ ਵੀ ਝੜ ਜਾਂਦੀਆਂ ਨੇ। ਇਹ ਤੁਸੀਂ ਕਰਕੇ ਜ਼ਰੂਰ ਦੇਖਿਓ। ਹੁਣ ਮੱਛਰ ਆਊਗਾ, ਮੱਛਰ ਦੇ ਵਿੱਚ ਪਸ਼ੂ ਆਰਾਮ ਨਾਲ ਬਹਿ ਜਾਂਦੇ ਆ। ਉਹ ਸ਼ਾਮ ਨੂੰ ਇੱਕ ਵਾਰ ਪੰਪ ਨਾਲ, ਸ਼ਾਮ ਨੂੰ ਪੰਪ ਵਿੱਚ ਪਾ ਕੇ ਇੱਕ ਵਾਰ ਮਾਰ ਦਿਓ ਬਸ, ਪਸ਼ੂ ਆਰਾਮ ਨਾਲ ਬੈਠੇ ਰਹਿੰਦੇ ਆ, ਕੋਈ ਮੱਛਰ ਨਹੀਂ ਲੜਦਾ, ਕੋਈ ਮੱਖੀ ਨਹੀਂ ਲੜਦੀ, ਪਸ਼ੂ ਨੂੰ ਆਰਾਮ ਵਧੀਆ ਮਿਲਦਾ। ਜਿਹੜੇ ਆਪਾਂ ਸਾਬਣ ਲਗਾਉਂਦੇ ਆ, ਕੋਈ ਦਵਾਈ ਛਿੜਕਦਾ, ਉਹ ਐਂ ਹੁੰਦਾ ਵੀ ਨਿਗਾਹ ਰੱਖੋ ਚੱਟ ਨਾ ਜਾਵੇ ਪਸ਼ੂ, ਉਹਦੇ ਨਾਲੋਂ ਸਭ ਨਾਲੋਂ ਵਧੀਆ ਦੇਸੀ ਇਲਾਜ ਹੈਗਾ। ਤੁਸੀਂ ਇੱਕ ਵਾਰ ਪਸ਼ੂਆਂ ਤੇ ਜ਼ਰੂਰ ਕਰਕੇ ਦੇਖਿਓ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ। ਨਾਲੇ ਸੌਖੀ ਤੇ ਨਾਲੇ ਸਸਤੀ ਚੀਜ਼ ਆ। ਤਿੰਨੇ ਚੀਜ਼ਾਂ ਮਿਲਾ ਕੇ ਬਸ ਛਿੜਕ ਦੇਣੀਆਂ, ਕੋਈ ਉਹ ਨਹੀਂ ਹੈਗਾ ਵੀ ਚਮੜੀ ਉਠਾ ਦੂਗਾ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਗਾ। ਇੱਕ ਵਾਰ ਕਰਕੇ ਜ਼ਰੂਰ ਦੇਖਿਓ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਕਿਸੇ ਨੂੰ ਹੋਰ ਵੀ ਪਤਾ ਚੱਲੇ ਵੀ ਚੱਲ ਮੱਛਰ ਦੇ ਵਿੱਚ ਪਸ਼ੂ ਸੌਖੇ ਰਹਿੰਦੇ ਹੈਗੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।